ਸਤਿ ਸ੍ਰੀ ਅਕਾਲ ਜੀ। ਮੇਰੀ ਅੱਜ ਦੀ ਕਹਾਣੀ ਦਾ ਨਾਮ ਹੈ ਦਾਜ ਪ੍ਰਥਾ। ਦਾਜ ਇੱਕ ਐਵੇਂ ਦੀ ਬਿਮਾਰੀ ਹੈ ਜਿਸ ਨੇ ਪਤਾ ਨਹੀਂ ਕਿੰਨੀਆਂ ਕੁ ਧੀਆਂ ਭੈਣਾਂ ਦੀ ਜ਼ਿੰਦਗੀ ਖਰਾਬ ਕੀਤੀ ਹੈ। ਪਤਾ ਨਹੀਂ ਕਿੰਨੀਆਂ ਕੁ ਹੀ ਧੀਆਂ ਭੈਣਾਂ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣੇ ਪਏ ਅਤੇ ਪਤਾ ਨਹੀਂ ਕਿੰਨੀਆਂ ਕੁ ਧੀਆਂ ਦਾਜ ਲਈ ਔਖੀ ਜ਼ਿੰਦਗੀ ਕੱਟ ਰਹੀਆਂ ਹਨ। ਮੈਂ ਦੇਖਿਆ ਹੈ, ਪੰਜਾਬ ਦੇ ਪਿੰਡਾਂ ਵਿੱਚ ਬਹੁਤ ਵੱਧ ਚੜ੍ਹ ਕੇ ਵਿਆਹਾਂ 'ਤੇ ਖਰਚ ਕੀਤਾ ਜਾਂਦਾ ਹੈ। ਹੁਣ ਤਾਂ ਲੱਗਦਾ ਜਿਵੇਂ ਮੁੰਡੇ ਦੀ ਬੋਲੀ ਹੀ ਲੱਗਦੀ ਹੋਵੇ। ਕਿੱਲੇ ਮਗਰ ਲੱਖ 2 ਲੱਖ ਦੀ ਮੰਗ ਕੀਤੀ ਜਾਂਦੀ ਹੈ। ਧੀ ਦੇ ਮਾਂ-ਬਾਪ ਬਹੁਤ ਵੱਧ ਚੜ੍ਹ ਕੇ ਧੀ ਦੇ ਵਿਆਹ 'ਤੇ ਪੈਸੇ ਲਾ ਦਿੰਦੇ ਹਨ ਕਿ ਸਾਡੀ ਧੀ ਖੁਸ਼ ਰਹੇ। ਜਿੱਥੇ ਦਾਜ ਲੈਣਾ ਗਲਤ ਹੈ, ਉੱਥੇ ਦਾਜ ਦੇਣਾ ਵੀ ਬਹੁਤ ਗਲਤ ਹੈ। ਪਰ ਜੇਕਰ ਮਾਪੇ ਦਾਜ ਨਹੀਂ ਦਿੰਦੇ, ਫਿਰ ਵੀ ਪਤਾ ਨਹੀਂ ਧੀਆਂ ਨੂੰ ਕਿੰਨੇ ਕੁ ਤਾਨੇ ਮਿਹਣੇ ਝੱਲਣੇ ਪੈਂਦੇ ਹਨ। 70% ਮੁੰਡੇ ਤਾਂ ਆਪ ਦਾਜ ਨਹੀਂ ਮੰਗਦੇ, ਪਰ ਉਹਨਾਂ ਦੇ ਮਾਂ-ਪਿਓ ਵੱਲੋਂ ਦਾਜ ਦੀ ਮੰਗ ਕੀਤੀ ਜਾਂਦੀ ਹੈ। ਇਸ ਦਾਜ ਪ੍ਰਥਾ ਨੇ ਤਾਂ ਪਤਾ ਨਹੀਂ ਕਿੰਨੇ ਕੁ ਘਰ ਉਜਾੜ ਦਿੱਤੇ। ਕਿਤੇ ਨਾ ਕਿਤੇ ਭਰੂਣ ਹੱਤਿਆ ਦਾ ਕਾਰਨ ਵੀ ਇੱਕ ਦਾਜ ਹੈ। ਦਾਜ ਦੀ ਕਹਾਣੀ ਇੱਕ ਧੀ ਦੀ ਜ਼ਬਾਨੀ। ਸੁਪਨੇ ਦੇ ਵਿੱਚ ਮਿਲੀ ਸਹੇਲੀ, ਉਹਨੇ ਦਿਲ ਦਾ ਹਾਲ ਸੁਣਾਇਆ। ਸੁਪਨੇ ਦੇ ਵਿੱਚ ਮਿਲੀ ਸਹੇਲੀ, ਉਹਨੇ ਦਿਲ ਦਾ ਹਾਲ ਸੁਣਾਇਆ। ਸੁਣ ਕੇ ਉਸ ਦੀ ਹੱਡ ਬੀਤੀ, ਹੰਝੂਆਂ ਦਾ ਹੜ੍ਹ ਆਇਆ। ਕਹਿੰਦੀ, ਮੇਰੇ ਵਿਆਹ ਨੇ ਮੇਰੇ ਮਾਪਿਆਂ ਸਿਰ ਕਰਜ਼ਾ ਚੜ੍ਹਾਇਆ। ਸਭ ਕੁਝ ਦਿੱਤਾ ਬਾਬਲ ਮੇਰੇ, ਜੋ ਸੀ ਦਾਜ ਦੇ ਵਿੱਚ ਗਿਣਾਇਆ। ਜਦ ਉਹਦੇ ਘਰ ਪੁੱਜੀ ਡੋਲੀ ਮੇਰੀ, ਜਦ ਉਹਦੇ ਘਰ ਪੁੱਜੀ ਡੋਲੀ ਮੇਰੀ, ਕਹਿੰਦਾ ਏਸੀ ਕਿਉਂ ਨਹੀਂ ਆਇਆ? ਮੇਰੀ ਸੱਸ ਤੇ ਨਣਦਾਂ ਨੇ ਵੀ ਕਈ ਦਿਨ ਨੱਕ ਚੜ੍ਹਾਇਆ। ਕੁਝ ਦਿਨ ਪਿੱਛੋਂ ਉਸਨੇ ਮੇਰੇ ਪੇਕੇ ਜਾਣ ਦਾ ਮਨ ਬਣਾਇਆ। ਚਾਈਂ ਚਾਈਂ ਉਸ ਨਾਲ ਜਾ ਮੈਂ ਬਾਬਲ ਦਾ ਦਰ ਖੜਕਾਇਆ। ਦੇਖ ਕੇ ਮੇਰੇ ਮਾਪਿਆਂ ਮੈਨੂੰ ਘੁੱਟ ਕੇ ਗਲ ਨਾਲ ਲਾਇਆ। ਰਾਤ ਨੂੰ ਰੋਟੀ ਪਿੱਛੋਂ ਮਾਹੀਆ ਫਰਿੱਜ 'ਚੋਂ ਕੋਕ ਮੰਗਾਇਆ। ਅੱਖ ਬਚਾ ਕੇ ਮੈਥੋਂ ਉਹਨੇ ਕੋਕ 'ਚ ਜ਼ਹਿਰ ਮਿਲਾਇਆ। ਮਿੱਠੀਆਂ ਮਿੱਠੀਆਂ ਮਾਰ ਕੇ ਗੱਲਾਂ ਮੈਨੂੰ ਸਾਰਾ ਕੋਕ ਪਿਲਾਇਆ। ਜਦ ਮੈਂ ਅੱਖਾਂ ਅੱਗੇ ਤੜਫਣ ਲੱਗੀ, ਜਦ ਮੈਂ ਉਹਦੀਆਂ ਅੱਖਾਂ ਅੱਗੇ ਤੜਫਣ ਲੱਗੀ, ਉਸ ਨੂੰ ਰਤਾ ਤਰਸ ਨਹੀਂ ਆਇਆ। ਬਚਣੇ ਦੀ ਮੈਂ ਕੋਸ਼ਿਸ਼ ਕੀਤੀ, ਉਸਨੇ ਅੰਦਰੋਂ ਤਾਲਾ ਲਾਇਆ। ਮੇਰੇ ਆਖਰੀ ਸਾਹ ਜਦ ਟੁੱਟਦੇ ਵੇਖੇ, ਫਿਰ ਉਸਨੇ ਰੌਲਾ ਪਾਇਆ। ਸੁਣ ਕੇ ਰੌਲਾ ਭੱਜੇ ਮਾਪੇ, ਉਹਨਾਂ ਬਿੰਦ ਨਾ ਲਾਇਆ। ਕਹਿੰਦਾ, ਮੈਨੂੰ ਲੱਗਦਾ ਇਹਨੂੰ ਕੋਈ ਐ ਚੱਕਰ ਚੁੱਕਰ ਹੈ ਆਇਆ। ਜੱਗੋਂ ਤੇਰ੍ਹਵੀਂ ਕਰ ਗਿਆ ਚੰਦਰਾ, ਜੱਗੋਂ ਤੇਰ੍ਹਵੀਂ ਕਰ ਗਿਆ ਚੰਦਰਾ, ਮੈਨੂੰ ਮਾਪਿਆਂ ਘਰ ਹੀ ਮਾਰ ਮੁਕਾਇਆ।
ਅੱਜ ਵੀ ਟਹਿਕਦੇ ਫੁੱਲ ਬੂਟੇ, ਜਿਨ੍ਹਾਂ ਨੂੰ ਮੈਂ ਬਾਬਲ ਵਿਹੜੇ ਲਾਇਆ, ਪਰ ਦੇਖ ਨਹੀਂ ਹੁੰਦਾ ਚਿਹਰਾ ਬਾਬਲ ਦਾ, ਜੋ ਰਹਿੰਦਾ ਹੈ ਮੁਰਝਾਇਆ, ਜੋ ਰਹਿੰਦਾ ਹੈ ਮੁਰਝਾਇਆ। ਸਭ ਕੁਝ ਸੁਣ ਕੇ ਅੱਖ ਖੁੱਲ੍ਹ ਗਈ ਮੇਰੀ, ਜਦ ਮੈਂ ਉਹਦੇ ਮੋਢੇ 'ਤੇ ਹੱਥ ਲਾਇਆ। ਸਮਝ ਨਹੀਂ ਆਇਆ ਕਿੱਥੇ ਗੁੰਮ ਹੋ ਗਿਆ ਉਹ ਪਲਾਂ ਦੇ ਵਿੱਚ ਹੀ, ਉਹ ਤਾਂ ਸੀ ਇੱਕ ਸਾਇਆ। ਉਸ ਦੀ ਦੁੱਖ ਭਰੀ ਕਹਾਣੀ ਨੂੰ ਮੈਂ ਰੱਬ ਨੂੰ ਵਾਸਤਾ ਪਾਇਆ। ਜਦ ਬਾਬਲ ਨੇ ਧੀ ਹੀ ਦੇ ਦਿੱਤੀ, ਫਿਰ ਬਚਿਆ ਕੀ ਸਰਮਾਇਆ? ਦੱਸੀਂ ਵੇ ਮੇਰੇ ਡਾਢਿਆ ਰੱਬਾ, ਕਿਉਂ ਇਹ ਦਾਜ ਬਣਾਇਆ, ਕਿਉਂ ਇਹ ਦਾਜ ਬਣਾਇਆ? ਆਓ ਰਲ ਮਿਲ ਚੰਗੀ ਸੋਚ ਬਣਾਈਏ, ਅਜਿਹੀਆਂ ਕੁਰੀਤੀਆਂ ਨੂੰ ਜੜ੍ਹੋਂ ਮੁਕਾਈਏ। ਧੰਨਵਾਦ ਜੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।